ਚਾਹੇ ਉਹ ਕਿਸੇ ਦਾ ਘਰਾਂ ਦਾ ਨੁਕਸਾਨ ਹੋਇਆ ਹੋਵੇ, ਚਾਹੇ ਕਿਸੇ ਦਾ ਖੇਤੀਬਾੜੀ ਦਾ ਨੁਕਸਾਨ ਹੋਇਆ ਹੋਵੇ, ਚਾਹੇ ਕਿਸਾਨਾਂ ਨੂੰ ਬੀਜ ਦੀ ਪ੍ਰੋਬਲਮ ਹੋਈ ਜਿਹੜੀ ਉਹ ਸੰਮਾਨ ਨਿਧੀ ਉਹ ਵੀ ਐਡਵਾਂਸ ਜਾਰੀ ਕੀਤੀ ਜਾਊਗੀ। ਇਹ ਹਰ ਖੇਤਰ 'ਚ ਜਿਹੜੇ ਉਹ ਪੈਸੇ ਹਲੇ ਹੋਰ ਦਿੱਤੇ ਜਾਣੇ ਆ, ਇੱਥੇ ਬੱਸ ਨਹੀਂ ਹੈ 1600 ਤੇ, 1600 ਤੋਂ ਇਲਾਵਾ ਬਾਕੀ ਚੀਜ਼ਾਂ ਆ। 12,000 ਕਰੋੜ ਰੁਪਈਆ ਉਹਨਾਂ ਦੇ ਕੋਲ ਪਹਿਲਾਂ ਦਾ ਪਿਆ ਪੰਜਾਬ ਸਰਕਾਰ ਦੇ ਕੋਲ। ਪ੍ਰਧਾਨ ਮੰਤਰੀ ਨੂੰ ਉਡੀਕਦੇ ਸੀ ਉਹਦੇ ਆਉਣ 'ਤੇ ਖਰਚਣਾ, ਉਹ ਤਾਂ ਦਿੱਤਾ ਹੈ ਉਹਨਾਂ ਨੂੰ ਖਰਚਣ ਲਈ ਆ, ਇਹ ਡਿਜ਼ਾਸਟਰ ਮੈਨੇਜਮੈਂਟ ਲਈ ਦਿੱਤਾ ਆ। ਕਿਸ ਚੀਜ਼ ਨੂੰ ਉਡੀਕਦੇ ਸੀ? ਔਰ ਨਹੀਂ ਤਾਂ ਕਾਂਗਰਸ ਦਾ ਤਾਂ ਕੰਮ ਪਤਾ ਨਹੀਂ ਕਿਉਂ ਉਹਨਾਂ ਨੂੰ ਇਹ ਵੀ ਸ਼ਾਇਦ ਉਹਨਾਂ ਦਾ ਦਿਮਾਗ ਕੰਮ ਕਰਨੋਂ ਬੰਦ ਹੋ ਗਿਆ। ਜਿਸ ਵਿਅਕਤੀ ਉਹ ਖੜਾ ਨਹੀਂ ਸੀ ਹੋ ਰਿਹਾ ਔਰ ਉਹ ਨਸ਼ੇ ਦੀ ਲੋਰ ਦੇ ਵਿੱਚ ਸੀ, ਉਹ ਤਾਂ ਲੱਗਿਆ ਸੀ ਨਸ਼ੇ ਦੀ ਲੋਰ 'ਚ। ਚਿੰਤਾ ਕਿਹਨੇ ਕਰਨੀ ਸੀ? ਚਿੰਤਾ ਜਿਨ੍ਹਾਂ ਨੇ ਕਰਨੀ ਸੀ, ਸਵਾਲ ਤਾਂ ਪੁੱਛੋ ਪੰਜਾਬ ਸਰਕਾਰ ਨੂੰ।
ਸਭ ਦੀ ਜ਼ਬਾਨ ਤੇ ਇੱਕ ਹੀ ਸਵਾਲ ਕਿ ਪ੍ਰਧਾਨ ਮੰਤਰੀ ਮਹਿਜ 1600 ਕਰੋੜ ਰੁਪਈਆ ਪੰਜਾਬ ਨੂੰ ਦੇ ਕੇ ਗਏ। ਵੱਡੇ ਸਵਾਲ ਨੇ ਕਿ ਨੁਕਸਾਨ ਵੱਡਾ ਹੈ ਤੇ ਕੀ ਕੇਂਦਰ ਸਰਕਾਰ ਨੇ ਪੰਜਾਬ ਦੀ ਬਾਂਹ ਨਹੀਂ ਫੜੀ? ਮੇਰੇ ਨਾਲ ਇਸ ਵੇਲੇ ਸਾਬਕਾ ਕੇਂਦਰੀ ਮੰਤਰੀ ਤੇ ਬੀਜੇਪੀ ਦੇ Senior Leader Vijay Sampla ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਾਂਪਲਾ ਸਾਹਿਬ, ਭਾਜਪਾ ਨੇ ਪੰਜਾਬ ਦੀ ਬਾਂਹ ਨਹੀਂ ਫੜੀ, ਕੇਂਦਰ ਸਰਕਾਰ ਨਾਲ ਖਲੋਤੀ ਨਹੀਂ ਨਜ਼ਰ ਆਈ ਜਦੋਂ ਲੋੜ ਸੀ ਕਿ ਪੰਜਾਬ ਦੇ ਵਿੱਚ ਹੜ੍ਹ ਆਏ, ਘਰ ਤਬਾਹ ਹੋ ਗਏ, ਡੰਗਰ ਖਤਮ ਹੋ ਗਏ, ਲੋਕਾਂ ਦੀ ਜ਼ਿੰਦਗੀ ਭਰ ਦੀਆਂ ਜਿਹੜੀਆਂ ਕਮਾਈ ਸੀ ਉਹ ਉਜੜ ਗਈ।
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਪ੍ਰਧਾਨ ਮੰਤਰੀ ਜੀ ਨੇ ਕੀ ਕੀ ਕੀਤਾ ਇਹ ਕਿਸੇ ਨੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਸਿਵਾਏ ਇੱਕ ਰੌਲਾ ਪਾਉਣ ਤੋਂ। ਬਹੁਤ ਘੱਟ ਦਿੱਤਾ, ਬਹੁਤ ਘੱਟ ਦਿੱਤਾ, ਬਹੁਤ ਘੱਟ ਦਿੱਤਾ। ਜਿਹੜੀ ਅਫੀਸਰਾਂ ਦੇ ਨਾਲ ਮਾਰਕ ਜਿਹੜੀ ਉਹਨਾਂ ਦੀ ਉੱਦਣ ਗੱਲ ਹੋਈ ਕਿ ਇਮੀਡੀਏਟ ਸਾਨੂੰ ਜਿਹੜਾ ਆ ਮੰਨ ਲਓ ਸਾਰਾ ਨੁਕਸਾਨ ਦਾ ਜਿਹੜਾ ਉਹਨਾਂ ਨੇ ਜਾਇਜ਼ਾ ਦਿੱਤਾ, ਉਹਨਾਂ 13,000 ਕਰੋੜ ਰੁਪਏ ਦਾ ਦਿੱਤਾ। 12,000 ਕਰੋੜ ਰੁਪਇਆ ਡਿਜ਼ਾਸਟਰ ਮੈਨੇਜਮੈਂਟ ਦਾ ਇਹਨਾਂ ਦੇ ਕੋਲ ਆਲਰੇਡੀ ਪਿਆ ਸੀ। 1600 ਰੁਪਇਆ ਉਹਨਾਂ ਨੂੰ ਕਰੋੜ ਹੋਰ ਦੇ ਦਿੱਤਾ, ਭਾਵ 13,600 ਕਰੋੜ ਰੁਪਇਆ ਦਿੱਤਾ। ਪਰ ਇਹ ਇੰਨਾ ਹੀ ਨਹੀਂ ਹੈ, ਇਸ ਤੋਂ ਇਲਾਵਾ ਵੀ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਕਹੀਆਂ। ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਬੋਰ ਬਹਿ ਗਏ ਜਾਂ ਜਿਹੜੇ ਬਹਿ ਗਏ ਜਾਂ ਤਾਂ ਬੈਠ ਗਏ ਆ ਤੇ ਜਾਂ ਉਹ ਮਿੱਟੀ ਦੇ ਨਾਲ ਗਾਰ ਨਾਲ ਭਰ ਗਏ ਆ, ਉਹਨਾਂ ਨੂੰ ਦੁਬਾਰਾ ਠੀਕ ਕਰਾਉਣ ਦੇ ਲਈ ਵੀ ਉਹਦੇ ਲਈ ਅਲੱਗ ਤੋਂ ਪੈਸਾ ਜਿਹੜਾ ਉਹ ਜਾਰੀ ਕੀਤਾ ਜਾਊਗਾ, ਇਹ ਵੀ ਉਹਨਾਂ ਨੇ ਕਿਹਾ। ਜਿਹੜੇ ਘਰ ਜਿਨ੍ਹਾਂ ਦੇ ਢਹਿ ਗਏ ਜਾਂ ਨੁਕਸਾਨੇ ਗਏ ਆ, ਉਹਨਾਂ ਨੂੰ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪਹਿਲ ਦੇ ਤਹਿਤ ਉਹ ਘਰ ਵੀ ਬਣਾਏ ਜਾਣਗੇ। ਸਕੂਲ ਜਿਹੜੇ ਜਿਨ੍ਹਾਂ ਦੇ ਨੁਕਸਾਨਿਆ ਗਿਆ, ਸਕੂਲ ਟੁੱਟ ਗਿਆ, ਉਹਨਾਂ ਨੂੰ ਵੀ ਦੁਬਾਰਾ ਸਟੈਪ ਕਰਨ ਲਈ ਸਰਵ ਸਿੱਖਿਆ ਅਭਿਆਨ ਦੇ ਤਹਿਤ ਉਹਨਾਂ ਸਕੂਲਾਂ ਨੂੰ ਦੁਬਾਰਾ ਜਿਹੜਾ ਵਸਾਉਣ ਦਾ ਵੀ ਕੰਮ ਜਿਹੜਾ ਉਹ ਸਰਵ ਸਿੱਖਿਆ ਅਭਿਆਨ ਦੇ ਤਹਿਤ ਜਿਹੜਾ ਉਹ ਵੀ ਬਣਾਏ ਜਾਣਗੇ। ਜਿੱਥੇ ਤੱਕ ਹੈਗੀ ਕਿ ਪਾਣੀਆਂ ਦੀ ਕੋਈ ਘਾਟ ਦਾ ਸੀ, ਉਹਦੇ ਮੈਨੇਜਮੈਂਟ ਜਿਹੜੀ ਜਿਹੜਾ ਜਲ ਸ਼ਕਤੀ ਮਹਿਕਮਾ ਹੈਗਾ, Ministry of Water Resource Renewable Energy ਹੈ, ਉਹਨਾਂ ਦੇ ਮਾਧਿਅਮ ਦੇ ਨਾਲ ਵੀ ਜਿਹੜਾ ਆ ਉਹ ਬਿਜਲੀ ਦੇ ਜਿਹੜੇ ਪਰ ਡ੍ਰੌਪ ਮੋਰ ਕ੍ਰੌਪ ਦੇ ਤਹਿਤ ਉਹਨਾਂ ਨੂੰ ਨਵੇਂ ਕਨੈਕਸ਼ਨ ਵੀ ਦਿੱਤੇ ਜਾਣਗੇ, ਜਿਨ੍ਹਾਂ ਨੂੰ ਅਸੀਂ ਡ੍ਰਿਪ ਇਰੀਗੇਸ਼ਨ ਕਹਿੰਦੇ ਆ। ਉਹਦੇ ਤਹਿਤ ਵੀ ਕਿ ਉਹ ਇਹ ਉਹਨਾਂ ਨੂੰ ਆ ਜਿਨ੍ਹਾਂ ਕੋਲ ਕਨੈਕਸ਼ਨ ਹਾਲੇ ਤੱਕ ਨਹੀਂ ਸੀ, ਸੋ ਉਹਨਾਂ ਨੂੰ ਵੀ ਕਨੈਕਸ਼ਨ ਦਿੱਤੇ ਜਾਣਗੇ। ਸੋ ਭਾਵ ਹਰ ਖੇਤਰ 'ਚ, ਚਾਹੇ ਉਹ ਕਿਸੇ ਦਾ ਘਰਾਂ ਦਾ ਨੁਕਸਾਨ ਹੋਇਆ ਹੋਵੇ, ਚਾਹੇ ਕਿਸੇ ਦਾ ਖੇਤੀਬਾੜੀ ਦਾ ਨੁਕਸਾਨ ਹੋਇਆ ਹੋਵੇ, ਚਾਹੇ ਕਿਸਾਨਾਂ ਨੂੰ ਬੀਜ ਦੀ ਪ੍ਰੋਬਲਮ ਹੋਈ, ਜਿਹੜੀ ਉਹ ਸੰਮਾਨ ਨਿਧੀ ਉਹ ਵੀ ਐਡਵਾਂਸ ਜਾਰੀ ਕੀਤੀ ਜਾਊਗੀ। ਇਹ ਹਰ ਖੇਤਰ 'ਚ ਜਿਹੜੇ ਉਹ ਪੈਸੇ ਹਲੇ ਹੋਰ ਦਿੱਤੇ ਜਾਣੇ ਆ, ਇੱਥੇ ਬੱਸ ਨਹੀਂ ਹੈ 1600 ਤੇ, 1600 ਤੋਂ ਇਲਾਵਾ ਬਾਕੀ ਚੀਜ਼ਾਂ ਆ। ਔਰ ਜਿਹੜਾ ਕਿ ਇਹਨਾਂ ਨੇ ਤਾਂ ਨੁਕਸਾਨ ਹੀ, ਔਰ ਇਹਨਾਂ ਦੇ ਕੋਲ ਪੈਸਾ ਸੀ, ਇਹ ਹਾਲੇ ਤੱਕ ਉਡੀਕਦੇ ਕਿਹਨੂੰ ਸੀ? ਪੰਜਾਬ ਸਰਕਾਰ ਕੋਲ ਤਾਂ ਪੈਸਾ ਜਿੰਨਾ ਸੀ, ਇਹਨਾਂ ਨੇ ਮੰਗਿਆ ਹੀ 13,000 ਕਰੋੜ, ਉਹਨਾਂ ਨੂੰ ਦੇ ਦਿੱਤਾ। ਔਰ 13,000 ਕਰੋੜ ਰੁਪਏ, 1600 ਨਹੀਂ ਹੈ ਇਹ, 13,600 ਕਰੋੜ ਰੁਪਈਆ ਦੇ ਦਿੱਤਾ ਉਹਨਾਂ ਨੂੰ, ਕਿਉਂਕਿ 12,000 ਪਹਿਲਾਂ ਹੀ ਉੱਧਰੋਂ ਕੇਂਦਰ ਵੱਲੋਂ ਆਇਆ, ਇਹਨਾਂ ਦੇ ਕੋਲ ਪਿਆ, ਖਾਤਿਆਂ 'ਚ ਪਿਆ।
ਤੇ ਇਹਦਾ ਮਤਲਬ ਬੀਜੇਪੀ ਦਾ ਕਸੂਰ ਹੈ ਨਾ, ਬੀਜੇਪੀ ਫਿਰ ਸਮਝਾ ਨਹੀਂ ਪਾਈ, ਤੁਹਾਡੇ ਲੀਡਰ ਦੱਸ ਨਹੀਂ ਪਾਏ ਲੋਕਾਂ ਨੂੰ ਕਿ ਅਸੀਂ 13,000 ਕਰੋੜ ਰੁਪਏ ਸਾਡੇ ਕੋਲ ਰਾਜੇ ਨੇ ਮੰਗਿਆ, 12,000 ਕਰੋੜ ਰੁਪਏ ਐਸਡੀਆਰਐਫ ਫੰਡ 'ਚ ਪਿਆ ਸੀ, 1600 ਕਰੋੜ ਅਸੀਂ ਹੋਰ ਦੇ ਕੇ ਚੱਲੇ ਹਾਂ। ਤੁਸੀਂ ਦੱਸਦੇ।
ਦੇਖੋ, ਇਸ ਤਰ੍ਹਾਂ ਨਹੀਂ ਹੈ। ਜਦੋਂ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਉਹ ਦਿੱਤਾ ਆ, ਜਿਹੜਾ ਪ੍ਰੈਸ ਨੋਟ ਜਾਰੀ ਕੀਤਾ, ਉਹਦੇ 'ਚ PIB ਦੇ ਵਿੱਚ ਸਪਸ਼ਟ ਸ਼ਬਦਾਂ 'ਚ ਲਿਖਿਆ ਆ ਕਿ 12,000 ਕਰੋੜ ਰੁਪਏ ਇਹਨਾਂ ਦੇ ਕੋਲ ਹੈ, 1600 ਕਰੋੜ ਰੁਪਏ ਹੋਰ।
ਸਾਂਪਲਾ ਸਾਹਿਬ, ਪਿੰਡ ਦਾ ਬੰਦਾ PIB ਦੀ ਵੈਬਸਾਈਟ ਤੇ ਨਹੀਂ ਜਾਂਦਾ, ਪੱਤਰਕਾਰ ਜਾਂਦਾ ਵੀ PIB ਦੀ ਸਾਈਟ ਤੇ। ਤੁਸੀਂ ਲੋਕ ਦੱਸ ਦੇਣਾ, ਇਹਦਾ ਮਤਲਬ ਬੀਜੇਪੀ ਦੀ ਇਹ ਗਲਤੀ ਹੈ।
ਮੈਂ ਮੇਰੀ ਪਹਿਲਾਂ ਮੇਰਾ ਜਵਾਬ ਪੂਰਾ ਸੁਣ ਲਓ।
ਜੀ।
ਇਹ ਜਿਹੜਾ PIB ਦਾ ਜਿਹੜਾ ਪ੍ਰੈਸ ਨੋਟ ਹੁੰਦਾ, ਮੀਡੀਆ ਦੇ ਕੋਲ ਜਾਂਦਾ, ਮੀਡੀਆ ਨੇ ਅਗਾਂਹ ਦੱਸਣਾ ਹੁੰਦਾ। ਜੇ ਮੀਡੀਆ ਨੇ ਨਹੀਂ ਦੱਸਿਆ ਤਾਂ ਬੇਈਮਾਨੀ ਮੀਡੀਆ ਦੀ ਹੋ ਸਕਦੀ, ਸਾਡੀ ਨਹੀਂ। ਅਸੀਂ ਤਾਂ ਜਿਹੜੀ ਚੀਜ਼ ਮੀਡੀਆ ਦੇ ਮਾਧਿਅਮ ਦੇ ਨਾਲ ਹੀ ਲੋਕਾਂ ਤੱਕ ਪਹੁੰਚਾਣੀ ਨਾ। ਸਾਨੂੰ ਵੀ ਪਤਾ PIB ਦਾ, ਕਿਸੇ ਨੂੰ ਪਤਾ ਵੀ ਨਹੀਂ, ਸ਼ਾਇਦ ਫੁੱਲ ਫਾਰਮ ਨਾ ਪਤਾ ਹੋਵੇ, ਪਰ ਉਹ ਮੀਡੀਆ ਨੂੰ ਇੱਕ ਪ੍ਰੈਸ ਰਿਲੀਜ਼ ਜਾਂਦੀ ਆ PIB ਵੱਲੋਂ ਔਰ ਉਹ ਦੱਸਦੀ ਆ ਉਹਨੂੰ ਕਿੰਨਾ ਜਾਰੀ ਕੀਤਾ, ਨਹੀਂ ਕੀਤਾ। ਉਹਦੇ 'ਤੇ ਦੱਸਣਾ ਕਿਹਨੇ ਸੀ? ਤੇ ਮੀਡੀਆ ਨੇ। ਮੀਡੀਆ ਨੇ ਨਹੀਂ ਅਗਰ ਦਿੱਤਾ ਤਾਂ ਸਾਡਾ ਕਸੂਰ ਨਹੀਂ, ਬੀਜੇਪੀ ਦਾ ਕਸੂਰ ਨਹੀਂ, ਉਹ ਤਾਂ ਸਰਕਾਰ ਨੇ ਜਿਹੜਾ ਉਹ ਸਰਕਾਰੀ ਪ੍ਰੈਸ ਨੋਟ ਜਾਰੀ ਸੀ, ਸੋ ਉਹਦਾ ਤਾਂ ਕਲੀਅਰ ਸ਼ਬਦਾਂ 'ਚ ਉਹਨਾਂ ਨੇ ਲਿਖਿਆ ਆ। ਔਰ ਇਹ ਵੀ ਲਿਖਿਆ ਕਿ ਜਿਹੜੀ ਹੋਰ ਵੀ ਜਿਹੜੀਆਂ ਚੀਜ਼ਾਂ ਆ, ਉਹਦੇ 'ਚ ਬਾਕੀ ਵੀ ਕੀਤੀਆਂ ਜਾਣਗੀਆਂ, ਇੱਥੇ ਬਸ ਨਹੀਂ ਹੈ। ਚਾਹੇ ਉਹ ਘਰਾਂ ਦੇ ਨੁਕਸਾਨ ਆ, ਚਾਹੇ ਖੇਤੀ ਦੇ ਨੁਕਸਾਨ ਆ, ਚਾਹੇ ਕਨੈਕਸ਼ਨਾਂ ਦੇ ਨੁਕਸਾਨ ਆ, ਚਾਹੇ ਉਹਨਾਂ ਕੋਲ ਨਹੀਂ ਸੀ, ਉਹਨਾਂ ਨੂੰ ਹੋਰ ਜਿਹੜੀ ਪਰ ਡ੍ਰੌਪ ਮੋਰ ਕ੍ਰੌਪ ਦੇ ਵਿੱਚ ਜਿਹੜੀ ਮਿਨਿਸਟਰੀ ਆਫ ਰੀਨਿਊਏਬਲ ਐਨਰਜੀ ਵੱਲੋਂ ਵੀ ਜਿਹੜਾ ਉਹਨਾਂ ਨੂੰ ਕਨੈਕਸ਼ਨ ਵੀ ਦਿੱਤੇ ਜਾਣਗੇ। ਪਾਣੀ ਦੀ ਸੰਭਾਲ ਲਈ ਜਿਹੜੀ ਜ਼ਮੀਨ ਦਾ ਕਟਾਅ ਆ, ਉਹਦੇ ਲਈ ਵੀ ਅਲੱਗ ਤੋਂ ਪੈਸਾ ਜਾਰੀ ਕੀਤਾ ਜਾਊਗਾ।
ਕਾਂਗਰਸ ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਤੇ ਕਾਂਗਰਸ ਕਹਿੰਦੀ ਹੈ ਕਿ ਬਹੁਤ ਦੇਰ ਕਰਦੀ ਸਨਮ ਆਤੇ ਆਤੇ, ਪ੍ਰਧਾਨ ਮੰਤਰੀ ਬਹੁਤ ਦੇਰੀ ਨਾਲ ਪਹੁੰਚੇ, ਇੱਕ ਟਵੀਟ ਤੱਕ ਨਹੀਂ ਪ੍ਰਧਾਨ ਮੰਤਰੀ ਕਰ ਪਾਏ ਪੰਜਾਬ ਵਾਸਤੇ।
12,000 ਕਰੋੜ ਰੁਪਈਆ ਉਹਨਾਂ ਦੇ ਕੋਲ ਪਹਿਲਾਂ ਦਾ ਪਿਆ ਪੰਜਾਬ ਸਰਕਾਰ ਦੇ ਕੋਲ। ਪ੍ਰਧਾਨ ਮੰਤਰੀ ਨੂੰ ਉਡੀਕਦੇ ਸੀ ਉਹਦੇ ਆਉਣ ਤੇ ਖਰਚਣਾ? ਉਹ ਤਾਂ ਦਿੱਤਾ ਹੈ ਉਹਨਾਂ ਨੂੰ ਖਰਚਣ ਲਈ ਆ, ਇਹ ਡਿਜ਼ਾਸਟਰ ਮੈਨੇਜਮੈਂਟ ਲਈ ਦਿੱਤਾ ਆ। ਕਿਸ ਚੀਜ਼ ਨੂੰ ਉਡੀਕਦੇ ਸੀ?
ਔਰ ਨਹੀਂ ਤਾਂ ਕਾਂਗਰਸ ਦਾ ਤਾਂ ਕੰਮ ਪਤਾ ਨਹੀਂ ਕਿਉਂ ਉਹਨਾਂ ਨੂੰ ਇਹ ਵੀ ਸ਼ਾਇਦ ਉਹਨਾਂ ਦਾ ਦਿਮਾਗ ਕੰਮ ਕਰਨੋਂ ਬੰਦ ਹੋ ਗਿਆ, ਕਿਉਂ ਕਰ ਰਿਹਾ? ਨਾ ਤਾਂ ਪੰਜਾਬ ਸਰਕਾਰ ਦਾ ਦਿਮਾਗ ਕੰਮ ਕਰਦਾ, ਨਾ ਕਾਂਗਰਸ ਦਾ ਦਿਮਾਗ ਕੰਮ ਕਰਦਾ। ਇਹ ਤਾਂ ਜਿਹੜੀਆਂ 12,000 ਕਰੋੜ ਰੁਪਏ ਪੰਜਾਬ ਸਰਕਾਰ ਦੇ ਕੋਲ ਪਿਆ, ਉਹ ਕਿਹਨੂੰ ਉਡੀਕਦੇ ਸੀ ਖਰਚਣ ਦੇ ਲਈ? ਹੁਣ ਉਹਦੇ 'ਚ ਕੱਲ੍ਹ ਉਹਨਾਂ ਨੇ ਦੱਸਿਆ ਕਿ ਕੱਲ੍ਹ ਕੈਬਨਿਟ ਦੇ ਵਿੱਚ 4 ਲੱਖ ਰੁਪਏ ਹਰ ਮ੍ਰਿਤਕ ਨੂੰ ਦੇਣ ਦੀ ਗੱਲ ਕੀਤੀ ਗਈ। ਉਹ ਬਈ ਉਹ ਡਿਜ਼ਾਸਟਰ ਮੈਨੇਜਮੈਂਟ ਦਾ ਜਿਹੜਾ ਪੈਸਾ ਆਇਆ ਹੈ, ਉਹਦੇ ਵਿੱਚ ਉਹਦੇ ਪ੍ਰੋਵੀਜ਼ਨ ਹੈ ਕਿ ਜਿੰਨੀਆਂ ਵੀ ਡੈਥ ਹੋਣ, 4 ਲੱਖ ਰੁਪਈਆ ਉਹਦੇ ਤਹਿਤ ਦੇਣਾ ਹੁੰਦਾ। ਕਿਹਦੀ ਕੈਬਨਿਟ ਦੀ ਮੀਟਿੰਗ ਦੀ ਤਾਂ ਲੋੜ ਹੀ ਨਹੀਂ ਉਹਦੇ 'ਚ। ਇਹ ਦੱਸਣ ਦੀ ਕੀ ਲੋੜ ਹੈ ਕਿ ਅਸੀਂ ਕੈਬਨਿਟ ਮੀਟਿੰਗ ਕਰਕੇ ਤਾਂ ਫੇਰ ਦੇ ਰਹੇ ਹਾਂ? ਕੈਬਨਿਟ ਮੀਟਿੰਗ ਦੀ ਲੋੜ ਹੀ ਨਹੀਂ। ਤੁਹਾਡੇ ਕੋਲ ਪੈਸਾ ਪਿਆ ਆ, ਪੈਸਾ ਪਿਆ, ਉਹਦੇ ਲਈ ਤੁਸੀਂ ਜਾਰੀ ਕਰੋ, ਕਿਸੇ ਕੋਲ ਪਰਮਿਸ਼ਨ ਲੈਣ ਦੀ ਲੋੜ ਨਹੀਂ ਇਹਦੀ।
ਇਸ ਤੋਂ ਇਲਾਵਾ ਬੜੇ ਸਾਰੇ ਐਲਾਨ ਕੀਤੇ ਉਹਨਾਂ ਨੇ ਕਿ 20,000 ਰੁਪਇਆ ਪਰ ਕਿੱਲਾ ਦਿਆਂਗੇ, ਜਿਹਦਾ ਖੇਤ ਉਹਦੀ ਰੇਤ, ਇਹ ਗੱਲਾਂ ਵੀ ਕਹੀਆਂ ਨੇ।
ਭਾਈ ਸਾਹਿਬ, 12,000 ਕਰੋੜ ਰੁਪਈਆ ਕਾਹਦਾ ਦਿੱਤਾ ਆ? 12,000 ਕਰੋੜ ਰੁਪਇਆ ਇਸ ਚੀਜ਼ ਨੂੰ ਸੰਭਾਲਣ ਨੂੰ ਦਿੱਤਾ ਆ। ਹੁਣ ਜਿਹੜਾ ਜਿਹਦਾ ਰੇਤ ਉਹਦੀ ਜਿਹਦਾ ਖੇਤ ਉਹਦੀ ਰੇਤ, ਕਿਸਾਨ ਇਹੀ ਉਡੀਕੀ ਜਾਊਗਾ ਕਿ ਜਦੋਂ ਰੇਤ ਚੱਕੀ ਜਾਊਗੀ, ਉਹ ਉਦੋਂ ਬਾਅਦ ਮੈਂ ਫਸਲ ਬੀਜੂੰਗਾ। ਉਹਨੂੰ ਤਾਂ ਹੁਣੇ ਮੈਨੇਜਮੈਂਟ ਚਾਹੀਦੀ ਹੈ। ਉਹਦੇ ਲਈ ਤੁਸੀਂ ਪੈਸਾ ਜਾਰੀ ਕਰਨਾ, ਪੈਸਾ ਤੁਹਾਡੇ ਕੋਲ ਪਿਆ, ਕੇਂਦਰ ਵੱਲੋਂ ਭੇਜਿਆ ਆ। ਔਰ ਇਹੀ ਮੈਂ ਕਹਿ ਰਿਹਾ ਕਿ ਮੀਡੀਆ ਨੂੰ ਤਾਂ ਪਹਿਲਾਂ ਹਰ ਚੀਜ਼ ਕਲੀਅਰ ਹੋਣੀ ਚਾਹੀਦੀ ਹੈ। ਪਹਿਲਾਂ ਜਿੰਨਾ ਚਿਰ ਮੀਡੀਆ ਨੂੰ ਕਲੀਅਰ ਨਹੀਂ ਹੋਏਗੀ, ਓਨਾ ਚਿਰ ਉਹ ਲੋਕਾਂ ਨੂੰ ਵੀ ਨਹੀਂ ਦੱਸ ਪਾਉਣਗੇ।
ਸਾਂਪਲਾ ਸਾਹਿਬ, ਮੀਡੀਆ ਦਾ ਕਸੂਰ ਨਾ ਨਾ ਕੱਢੋ। ਤੁਸੀਂ ਇਹ ਵੀ ਗੱਲ ਨੂੰ ਮੰਨੋ ਕਿ ਜਦੋਂ ਘਰ PIB ਦੀ ਪ੍ਰੈਸ ਰਿਲੀਜ਼ ਆਈ ਤੇ ਤੁਹਾਡੀ ਸੂਬੇ ਦੀ ਜਿਹੜੀ ਪਾਰਟੀ ਸੀ ਉਹ ਦੱਸਦੀ ਨਾ ਪ੍ਰੈਸ ਕਾਨਫਰੰਸ ਕਰਕੇ, ਤੁਸੀਂ ਵੀ ਲੇਟ ਦੱਸਿਆ, ਫਿਰ ਮੀਡੀਆ ਦਾ ਕਸੂਰ ਨਾ ਨਾ ਕੱਢੋ ਇਸ ਗੱਲ ਤੇ।
ਪ੍ਰੈਸ ਦੀ ਕਾਨਫਰੰਸ ਦੀ ਉਸੇ ਦਿਨ ਹੀ ਜਾਰੀ ਕਰਤੀ, ਕਿਉਂਕਿ ਪ੍ਰਧਾਨ ਮੰਤਰੀ ਆਫਿਸ ਵੱਲੋਂ ਜਾਰੀ ਕਰਦੇ ਆ। ਹੁਣ ਤੁਸੀਂ ਮੈਨੂੰ ਪੁੱਛਿਆ ਤੇ ਮੈਂ ਤੁਹਾਨੂੰ ਕਲੀਅਰ ਕਰਤਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ ਕਿ 1600 ਕਰੋੜ ਨਹੀਂ ਹੈ, 13,600 ਕਰੋੜ ਰੁਪਈਆ ਡਿਜ਼ਾਸਟਰ ਮੈਨੇਜਮੈਂਟ ਦਾ ਪੰਜਾਬ ਸਰਕਾਰ ਨੂੰ ਆ ਚੁੱਕਾ। 13,000 ਕਰੋੜ ਇਹਨਾਂ ਨੇ ਮੰਗਿਆ, 13,600 ਕਰੋੜ ਰੁਪਏ ਇਹਨਾਂ ਦੇ।
ਹੋਰ ਮਦਦ ਕਰੇਗਾ ਸੈਂਟਰ, ਤੁਸੀਂ ਬਾਂਹ ਫੜੋਗੇ, ਤੁਹਾਡੇ ਕੋਲ ਲੋਕ ਪਹੁੰਚਣਗੇ।
ਵੀ ਤੁਹਾਨੂੰ ਮੇਰੀ ਗੱਲ ਹਾਲੇ ਤੱਕ ਸਮਝ ਫੇਰ ਨਹੀਂ ਆਈ।
ਤੇ
ਮੈਂ ਕਿਹਾ ਕਿ 13,600 ਕਰੋੜ ਰੁਪਏ ਤੇ ਦਿੱਤਾ ਡਿਜ਼ਾਸਟਰ ਵਾਸਤੇ। ਇਹ ਬਾਕੀ ਜਿਹੜੀਆਂ ਚੀਜ਼ਾਂ ਦੱਸੀਆਂ ਕਿ ਘਰਾਂ ਦੀ ਰਿਪੇਅਰ ਪ੍ਰਧਾਨ ਮੰਤਰੀ ਇਹ ਇਸ ਤੋਂ ਇਲਾਵਾ ਆ, ਜਿਹੜਾ more per drop more crop ਦਾ ਕਨੈਕਸ਼ਨ ਦਿੱਤੇ ਜਾਣੇ, ਇਹ ਅਲੱਗ ਵਾ। ਇਹ ਜਿਹੜੀ ਖੇਤਾਂ ਨੂੰ ਸਾਂਭ ਸੰਭਾਲ ਦੇ ਲਈ ਪੈਸਾ ਦਿੱਤਾ ਜਾਣਾ, ਉਹ ਅਲੱਗ ਆ। ਜ਼ਮੀਨਾਂ ਜਿਹੜੀਆਂ ਕਟਾਅ ਦੀ ਉਹ ਜਿਹੜੀ ਆ, ਉਹਨਾਂ ਨੂੰ ਸੰਭਾਲ ਲਈ ਉਹਦੇ ਅਲੱਗ ਆ। ਜਿਹੜਾ ਘਰ ਵਸਾਉਣ ਲਈ ਉਹ ਅਲੱਗ ਆ। ਸਕੂਲ ਬਣਾਉਣ ਦੇ ਲਈ ਅਲੱਗ ਆ।
ਇੱਕ ਖਦਸ਼ਾ ਜਿਹੜਾ ਲੋਕਾਂ ਨੂੰ ਹੋਰ ਹੈ ਸਾਂਪਲਾ ਸਾਹਿਬ, ਜਿਹੜੀ ਰੇਤ ਖੇਤਾਂ 'ਚ ਪਈ ਹੈ, ਜੇਕਰ ਉਹ ਰੇਤ ਚੁੱਕੂਗਾ ਕੋਈ ਤਾਂ ਉਹ ਖਨਨ ਦੇ ਵਿੱਚ ਜੇਕਰ ਆ ਗਈ, ਕੋਈ NGT move ਕਰ ਗਿਆ, ਉਹਨਾਂ ਹਾਲਾਤਾਂ 'ਚ ਕਿਸਾਨ ਦਾ ਕੀ ਹੋਏਗਾ?
ਹਾਂ, ਖਨਨ ਦੀ ਜਿਹੜੀ ਪਾਲਿਸੀ ਆ, ਉਹ ਬਣਾਉਣੀ ਹੁੰਦੀ ਸੈਂਟਰ, ਸੈਂਟਰ ਨੇ ਨਹੀਂ ਬਣਾਉਣੀ ਹੁੰਦੀ, ਸੂਬੇ ਨੇ ਬਣਾਉਣੀ। ਇਸ ਕਰਕੇ ਸੂਬਾ ਸਰਕਾਰ ਦਾ ਕੰਮ ਇਹ ਤਾਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਹਾਲੇ ਤੱਕ ਜਿਹੜੀਆਂ ਪਹਿਲਾਂ ਪਾਲਿਸੀਆਂ ਬਣਾਈਆਂ ਸੀ, ਜਿਹਦੇ ਕਰਕੇ ਅੱਜ ਪੰਜਾਬ ਦਾ ਐਡਾ ਬੜਾ ਨੁਕਸਾਨ ਹੋਇਆ, ਉਹ ਉਹਨਾਂ ਦੀਆਂ ਗਲਤ ਨੀਤੀਆਂ ਕਰਕੇ ਜਾਂ ਗਲਤ ਮਾਈਨਿੰਗ, ਇਲੀਗਲ ਮਾਈਨਿੰਗ ਕਰਕੇ, ਜਿਹਦੀ ਰੋਕਥਾਮ ਨਹੀਂ ਹੋਤੀ। ਔਰ ਜਿੱਦਣ ਪ੍ਰਧਾਨ ਮੰਤਰੀ ਜੀ ਆਏ, ਲੋਕਾਂ ਨੇ ਸਿੱਧੇ, ਕਿਸਾਨਾਂ ਨੇ ਸਾਫ਼ ਸਿੱਧੇ ਸ਼ਬਦ 'ਚ ਕਿਹਾ ਕਿ ਇਹਦੀ ਇਲੀਗਲ ਮਾਈਨਿੰਗ ਦੇ ਕਾਰਨ ਬਹੁਤ ਸਾਡਾ ਨੁਕਸਾਨ ਹੋਇਆ, ਜਿਹੜੀ ਕਟਾਅ ਹੋਇਆ। ਇਹ ਹੁੰਦਾ ਕੀ ਆ ਕਿ ਪਹਿਲਾਂ ਡੰਗੇ ਲਾਉਣ ਦੇ ਲਈ ਉਹਨਾਂ ਕੋਲ ਪੈਸਾ ਆਇਆ। ਡੰਗੇ ਮਤਲਬ ਉਹ ਪੱਥਰ ਰੱਖ ਕੇ, ਜਾਲੀ ਜਿਹੀ ਲਗਾ ਕੇ ਉਹਨੂੰ ਰੋਕਥਾਮ ਕੀਤੀ ਜਾਂਦੀ ਤਾਂ ਕਿ ਉਹ ਦਰਖਤਾਂ ਦਾ ਜਿਹੜਾ ਦਰਿਆ ਦਾ ਕਟਾਅ ਨਾ ਹੋਵੇ। ਉਹਦੇ ਲਈ ਆਲਰੇਡੀ ਪੈਸਾ ਇਹਨਾਂ ਕੋਲ ਪਿਆ ਸੀ, ਉਹਦੇ ਲਈ ਵੱਖਰੇ ਤੋਂ ਪਿਆ, ਆਲਰੇਡੀ ਪੈਸਾ ਪਿਆ ਉਹਦਾ ਵੀ, ਉਹ ਕਿਤੇ ਨਹੀਂ ਲੱਗੇ। ਔਰ ਇਲੀਗਲ ਮਾਈਨਿੰਗ ਕਰਨ ਉਹ ਜਿਹੜੀ ਪਾਣੀ ਦਾ ਵਹਾਅ ਉਹ ਗਲਤ ਦਿਸ਼ਾ ਵੱਲ ਨੂੰ ਗਿਆ, ਜਿਹਦੇ ਕਰਕੇ ਕਟਾਅ ਹੋਇਆ। ਔਰ ਇਹ ਕੀਤਾ ਤਾਂ ਕੁਛ ਤੁਸੀਂ ਪੰਜਾਬ ਸੂਬਾ ਸਰਕਾਰ ਨਹੀਂ, ਸੂਬਾ ਸਰਕਾਰ ਤਾਂ ਪਈ ਹਸਪਤਾਲ 'ਚ। ਕਿਉਂ ਪਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ।
ਕਿਉਂ ਪਈ ਹੈ ਸਰ?
ਉਹ ਤਾਂ ਜਦੋਂ ਤੁਹਾਡੀ ਮੀਡੀਆ ਤੇ ਆਉਂਦੀ ਸੀ, ਉਹਦੇ 'ਚ ਆਉਂਦੀ ਸੀ ਕਿ ਉਧਰੋਂ ਤਾਂ ਹਵਾਈ ਜਦੋਂ ਹੈਲੀਕਾਪਟਰ ਦੀਆਂ ਜਦੋਂ ਦਿਖਦਾ ਸੀ, ਉਹਦੇ ਬੋਲ ਚਾਲ ਤੋਂ ਹੀ ਪਤਾ ਲੱਗ ਜਾਂਦਾ ਸੀ ਉਹ ਕਿਸ ਹਾਲਾਤ 'ਚ ਖੜਾ ਆ। ਉਹਦੇ ਕੋਲ ਖੜਾ ਨਹੀਂ ਸੀ ਹੋ ਰਿਹਾ। ਜਿਸ ਵਿਅਕਤੀ ਕੋਲ ਖੜਾ ਨਹੀਂ ਸੀ ਹੋ ਰਿਹਾ ਔਰ ਉਹ ਨਸ਼ੇ ਦੀ ਲੋਰ ਦੇ ਵਿੱਚ ਸੀ, ਉਹ ਤਾਂ ਲੱਗਿਆ ਸੀ ਨਸ਼ੇ ਦੀ ਲੋਰ 'ਚ। ਚਿੰਤਾ ਕਿਹਨੇ ਕਰਨੀ ਸੀ? ਚਿੰਤਾ ਜਿਨ੍ਹਾਂ ਨੇ ਕਰਨੀ ਸੀ, ਸਵਾਲ ਤਾਂ ਪੁੱਛੋ ਪੰਜਾਬ ਸਰਕਾਰ ਨੂੰ।
ਤੁਸੀਂ ਇਹ ਕਹਿ ਰਹੇ ਹੋ ਕਿ ਮੁੱਖ ਮੰਤਰੀ ਜਿਹੜੇ ਸਨ ਕਿਸੇ ਹੋਰ ਹਾਲਾਤ 'ਚ ਸਨ ਤੇ ਇਸ ਕਰਕੇ ਸੂਬਾ ਨਹੀਂ ਸਾਂਭਿਆ ਗਿਆ।
ਅਰੇ ਕਹਿਣ ਦੀ ਕੀ ਲੋੜ, ਬੱਚਾ ਬੱਚਾ ਪੰਜਾਬ ਦਾ ਜਾਣਦਾ ਕਿ ਉਹ ਆਪਣੀ ਪੈਰਾਂ ਤੇ ਖੜਾ ਇਸ ਕਰਕੇ ਨਹੀਂ ਸੀ ਹੋ ਸਕ ਰਿਹਾ ਕਿ ਉਹ ਯੁੱਧ ਨਸ਼ਿਆਂ ਵਿਰੁੱਧ ਚੱਲਣ ਡਿਆ ਸੀ ਉਹਦਾ, ਕਿ ਉਹ ਪੂਰੇ ਨਸ਼ੇ 'ਚ ਸਾਰੇ ਉਹਨੇ ਇਕੱਲੇ ਨੇ ਖਤਮ ਕਰਨੇ ਸੀ। ਠੀਕ ਹੈ ਨਾ? ਇਸ ਕਰਕੇ ਜਿਹੜੀ ਕੰਮ ਸਵਾਲ ਕਰਨ ਵਾਲੇ ਕੰਮ ਆ, ਉਹ ਸੂਬਾ ਸਰਕਾਰ ਨੂੰ ਜਿਹੜੇ ਗੈਰ ਜ਼ਿੰਮੇਵਾਰਾਨਾ ਰਵੱਈਆ ਅਖਤਿਆਰ ਕੀਤਾ, ਜਿਨ੍ਹਾਂ ਕਰਕੇ ਅੱਜ ਪੰਜਾਬ ਨੁਕਸਾਨਿਆ ਗਿਆ, ਉਹ ਇਸ ਕਰਕੇ ਹੈ।
ਪੰਜਾਬ 'ਚ ਹੜ੍ਹ ਜਿਹੜੇ ਆਏ ਉਹ ਸੂਬਾ ਸਰਕਾਰ ਦੀ ਨਲਾਇਕੀ, ਨਾਕਾਮੀ ਕਰਕੇ ਆਏ।
ਦੇਖੋ, ਹੜ੍ਹ ਤਾਂ ਆਉਂਦੇ ਆ ਕੁਦਰਤ ਕਰਕੇ, ਪਰ ਸੰਭਾਲ ਜਿਹੜਾ ਕਰਨਾ ਹੁੰਦਾ, ਜਿਹੜੀ ਸੰਭਾਲ ਕਰਨ ਦਾ ਕੰਮ ਹੁੰਦਾ, ਜਿਹਦੇ ਲਈ ਆਲਰੇਡੀ ਕੇਂਦਰ ਸਰਕਾਰ ਨੇ ਪੈਸੇ ਭੇਜੇ ਹੋਆ, ਉਹਨੂੰ ਸਮੇਂ ਰਹਿੰਦੇ ਉਹਦੇ ਤੇ ਜਿਹੜਾ ਕੰਮ ਕਰਨਾ ਹੁੰਦਾ। ਹੁਣ ਉਧਰੋਂ ਤਾਂ ਹੜ੍ਹ ਆਏ ਸੀ, ਤੁਸੀਂ ਡਿਜ਼ਾਸਟਰ ਮੈਨੇਜਮੈਂਟ ਦੇ ਉਹਨਾਂ ਕੋਲ 12,000 ਕਰੋੜ ਪਹਿਲਾਂ ਪਿਆ ਸੀ। ਦੱਸੋ ਕਿ ਕਿੱਥੇ ਤੁਹਾਡੇ ਕੋਲ ਪ੍ਰਬੰਧ ਸੀਗੇ ਉਸ ਡਿਜ਼ਾਸਟਰ ਮੈਨੇਜਮੈਂਟ ਦੇ? ਲੰਗਰ ਵੰਡਿਆ, ਲੋਕਾਂ ਨੇ ਵੰਡਿਆ, ਸਰਕਾਰ ਨੇ ਨਹੀਂ ਵੰਡਿਆ। ਬਾਕੀ ਸੇਵਾਵਾਂ ਕੀਤੀਆਂ ਲੋਕਾਂ ਨੇ NGO ਦੇ ਮਾਧਿਅਮ ਨਾਲ ਕੀਤੀਆਂ। ਸਰਕਾਰ ਦੇ ਕੋਲ ਤਾਂ ਸਮਾਨ ਹੀ ਕੁਛ ਨਹੀਂ ਸੀ। ਉਹ ਪੈਸਾ ਕਿੱਥੇ ਗਿਆ? ਉਹ ਸਿਰਫ ਹੋਰਡਿੰਗ ਲੱਗਦੇ ਆ, ਅਖਬਾਰਾਂ 'ਚ ਫੋਟੋ ਲੱਗਦੀ ਆ, ਸੜਕਾਂ ਦੇ ਉੱਤੇ ਹੋਰਡਿੰਗਾਂ ਲੱਗੀਆਂ।